ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr civil hospital emergency block ਦੇ ਬਾਹਰ ਮੌਜੂਦ ਹਾਂ। ਪਰ ਕੀ ਐਮਰਜੈਂਸੀ ਕੀ ਹੁੰਦੀ ਹੈ, ਸਰਕਾਰਾਂ ਨੂੰ ਨਹੀਂ ਪਤਾ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਅੱਜ ਨਵਾਂਸ਼ਹਿਰ ਰਾਹੋਂ ਰੋਡ ਤੇ ਸ਼ਾਮ ਦੇ ਵੇਲੇ, ਰਾਤ ਦੇ ਵੇਲੇ ਕਹਿ ਲਈਏ, 7 ਵਜੇ ਤੋਂ ਬਾਅਦ ਇੱਕ ਹਾਦਸਾ ਹੁੰਦਾ, ਭਿਆਨਕ ਹਾਦਸਾ ਹੁੰਦਾ। ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ, ਰਾਹੋਂ ਵਾਲੀ ਸਾਈਡ ਤੋਂ ਨਵਾਂਸ਼ਹਿਰ ਵਾਲੀ ਸਾਈਡ ਤੇ ਆ ਰਹੇ ਸੀ, ਉਹਨਾਂ ਨੂੰ ਇੱਕ ਗੱਡੀ ਜਿਹੜੀ ਹੈ ਉਹ ਦਰੜ ਕੇ ਚਲੇ ਜਾਂਦੀ ਹੈ। ਤਿੰਨੇ ਨੌਜਵਾਨ ਗੰਭੀਰ ਰੂਪ ਵਿੱਚ ਫੱਟੜ ਹੋ ਜਾਂਦੇ ਆ, ਉੱਥੇ ਸੜਕ ਦੇ ਉੱਤੇ ਹੀ ਲੰਮੇ ਪਏ ਹੁੰਦੇ ਆ। ਮੌਜੂਦਾ ਜਿਹੜੇ ਲੋਕ ਸੀਗੇ ਉਹਨਾਂ ਨੂੰ ਫੜ ਕੇ ਖਿੱਚ ਕੇ ਇੱਕ ਸਾਈਡ ਤੇ ਕਰਦੇ ਔਰ ਤਿੰਨੇ ਜਿਹੜੇ ਨੌਜਵਾਨ ਹੈ ਉਹਨਾਂ ਦੀ ਜਿਹੜੀਆਂ ਲੱਤਾਂ ਆ ਉਹ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ। ਲੋਕਾਂ ਨੇ ਬੜੀ ਜਦੋਜਹਿਦ ਕਰਕੇ ਉਹਨਾਂ ਨੂੰ ਇੱਕ ਸਾਈਡ ਤੇ ਕੀਤਾ। ਫਿਰ ਉੱਥੇ ਹੀ ਐਂਬੂਲੈਂਸ ਨੂੰ ਕਾਲਸ ਕਰ ਰਹੇ ਸੀ, ਐਂਬੂਲੈਂਸ ਨਹੀਂ ਪਹੁੰਚੀ ਕਿਉਂਕਿ ਐਮਰਜੈਂਸੀ ਦਾ ਇੱਥੇ ਮਤਲਬ ਸ਼ਾਇਦ ਸਰਕਾਰਾਂ ਨੂੰ, ਮੌਜੂਦਾ ਪ੍ਰਸ਼ਾਸਨ ਨੂੰ ਨਹੀਂ ਪਤਾ। ਇੱਥੇ ਅਸੀਂ ਪਹੁੰਚੇ ਹਾਂ ਔਰ ਇੱਥੇ ਆ ਕੇ ਇਲਾਜ ਕਰਾਉਣ ਲਈ ਬੰਦਾ ਆਉਂਦਾ, ਬੰਦਾ ਸਿਵਲ ਹਸਪੀਟਲ 'ਚ ਆਉਂਦਾ ਕਿ ਇਲਾਜ ਕਰਾਈਏ, ਪਰ ਸਾਨੂੰ ਮਜਬੂਰੀ 'ਚ ਇਲਜ਼ਾਮ ਲਗਾਉਣੇ ਪੈ ਰਹੇ ਆ, ਇਲਾਜ ਦੀ ਜਗ੍ਹਾ ਇਲਜ਼ਾਮ ਲਗਾਉਣੇ ਪੈ ਰਹੇ ਆ। ਕਾਰਨ ਇਹ ਹੈ ਕਿ ਜਿਹੜੇ ਡਾਕਟਰ ਆ ਉਹਨਾਂ ਅੰਦਰ ਜਜ਼ਬਾ ਬਹੁਤ ਹੈ, ਸਟਾਫ ਦੇ ਅੰਦਰ ਜਜ਼ਬਾ ਬਹੁਤ ਹੈ, ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੁੰਦੇ। ਮੈਂ ਇਹ ਗੱਲ ਦੁਹਰਾਉਣਾ ਚਾਹੁੰਦਾ ਕਿ ਡਾਕਟਰ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਹੇ ਆ, ਲੇਕਿਨ ਉਹਨਾਂ ਕੋਲ ਸਹੂਲਤਾਂ, ਸਾਧਨ ਉਨੇ ਨਹੀਂ ਹਨ ਜਿੰਨੇ ਨਾਲ ਉਹ ਜਿਹੜਾ ਵੀ ਇੱਥੇ ਪੇਸ਼ੈਂਟ ਲੈ ਕੇ ਲਿਆਂਦਾ ਜਾਂਦਾ ਹੈ, ਉਹਦਾ ਪੂਰਾ ਟ੍ਰੀਟਮੈਂਟ ਕਰ ਸਕਣ। ਹੁਣ ਜਿਹੜੇ ਤਿੰਨ ਫੱਟੜ ਨੌਜਵਾਨ ਆ, ਐਕਸ-ਰੇ ਕਰਾਉਣ ਲਈ ਉਹਨਾਂ ਨੂੰ ਬਾਹਰ ਇੱਕ ਪ੍ਰਾਈਵੇਟ ਹਸਪੀਟਲ ਵਿਖੇ ਲਿਜਾਇਆ ਜਾਂਦਾ। ਪਰ ਮੈਂ ਇੱਥੇ ਹੀ ਸੋਚਣਾ ਚਾਹੁੰਦਾ, ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਉਹ ਤਿੰਨ ਨੌਜਵਾਨਾਂ ਦੀ ਜਿਹੜੀ ਐਮਰਜੈਂਸੀ, ਉਸ ਤੋਂ ਪਹਿਲਾਂ ਤਿੰਨ ਚਾਰ ਹੋਰ ਬੰਦੇ ਜਿਹੜੇ ਲੰਗੜੋਆ ਵਿਖੇ ਕਹਿੰਦੇ ਕਿ ਇੱਕ accident ਬਹੁਤ ਭਾਰਾ ਹੋਇਆ, ਉਹਨਾਂ ਨੂੰ ਲਿਆਂਦਾ ਗਿਆ। ਹੁਣ ਹੋਰ ਵੀ ਐਮਰਜੈਂਸੀ ਆ ਰਹੀ ਆ। ਜਦ ਇਹਨਾਂ ਕੋਲ ਪੂਰੇ ਸਾਧਨ ਹੀ ਨਹੀਂ ਆ, ਸਹੂਲਤਾਂ ਹੀ ਨਹੀਂ ਆ, ਮਸ਼ੀਨਰੀ ਨਹੀਂ ਆ, ਇਹ ਡਾਕਟਰ ਇਲਾਜ ਕਿਵੇਂ ਕਰਨਗੇ? ਮਤਲਬ ਜਦ ਹੱਥੇ ਹੀ ਵੱਢ ਦਿੱਤੇ ਤਾਂ ਬੰਦਾ ਕੰਮ ਕਿਵੇਂ ਕਰੂਗਾ? ਔਰ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਮੈਂ ਇੱਥੇ ਬੇਨਤੀ ਕੀਤੀ ਕਿ ਸਾਨੂੰ ਐਂਬੂਲੈਂਸ ਦੇ ਦਿਓ, ਕਿਉਂਕਿ ਨੌਜਵਾਨਾਂ ਨੂੰ ਗੱਡੀ 'ਚ ਪਾਉਣਾ ਬੜਾ ਔਖਾ ਆ। ਇੱਕ ਐਂਬੂਲੈਂਸ ਸਾਡੇ ਕੋਲ ਹੈ, ਪਰ ਜਿਹੜੇ ਹੋਰ ਦੋ ਨੌਜਵਾਨ ਨੇ, ਬਾਕੀ ਦੋ ਨੌਜਵਾਨ ਹੋਰ ਆ, ਉਹਨਾਂ ਨੂੰ ਬਾਹਰ ਹਸਪੀਟਲ ਲੈ ਕੇ ਜਾਵਾਂਗੇ ਤਾਂ ਝਟਕਾ ਲੱਗਦਾ ਗੱਡੀ 'ਚ। ਫਿਰ ਮੈਨੂੰ ਪਤਾ ਲੱਗਾ ਕਿ ਇੱਥੋਂ ਜਿਹੜੀ ਐਂਬੂਲੈਂਸ ਹੁੰਦੀ ਹੈ, ਜਿਹੜੀ ਸਿਵਲ ਹਸਪੀਟਲ ਦੇ ਅੰਦਰ ਐਂਬੂਲੈਂਸ ਹੁੰਦੀ ਹੈ, ਉਹ ਵੀਆਈਪੀ ਸਹੂਲਤ ਲਈ ਗਈ ਹੋਈ ਹੈ। ਮਤਲਬ ਵੀਆਈਪੀ ਨੇ ਸਿਰਫ ਲੰਘਣਾ ਹੈ ਸਾਡੇ ਡਿਸਟ੍ਰਿਕਟ ਦੇ ਰੇਂਜ ਵਿੱਚੋਂ ਤੇ ਉੱਥੇ ਗੱਡੀ ਭੇਜ ਦਿੱਤੀ। ਇੱਥੇ ਲੋਕ ਜਿਹੜੇ ਪੀੜਤ ਆ, ਜ਼ਿੰਦਗੀ ਮੌਤ ਨਾਲ ਲੜ ਰਹੇ ਆ, ਉਹਨਾਂ ਲਈ ਐਂਬੂਲੈਂਸ ਇੱਥੇ ਅਵੇਲੇਬਲ ਨਹੀਂ ਆ। ਡਾਕਟਰਾਂ ਨੂੰ ਅਸੀਂ ਦੋਸ਼ ਨਹੀਂ ਦੇ ਰਹੇ ਜਿਹੜੇ ਇੱਥੇ ਡਾਕਟਰ ਅਵੇਲੇਬਲ ਆ, ਕਿਉਂਕਿ ਉਹ ਆਪਣਾ ਕੰਮ ਕਰ ਰਹੇ ਆ, ਪਰ ਪ੍ਰਸ਼ਾਸਨ ਨੂੰ ਚੈਨ ਦੀ ਨੀਂਦ ਆਉਂਦੀ ਆ। ਪਰ ਜਿਹੜੇ ਇੱਥੇ ਲੋਕ ਜ਼ਿੰਦਗੀ ਤੇ ਮੌਤ ਦੀ ਲੜਾਈਆਂ ਲੜਦੇ ਆ ਕਿ ਉਹਨਾਂ ਦੇ ਟੱਬਰ ਦੇ ਟੱਬਰ ਜਿਹੜੇ ਆ ਉਹ ਪਰੇਸ਼ਾਨ ਹੋਏ। ਤੇ ਹੁਣ ਐਂਬੂਲੈਂਸ ਆਪ ਅਰੇਂਜ ਕਰਾਈਆਂ, ਸਾਡਾ ਫਰਜ਼ ਹੈ ਕਰਾਉਣਾ, ਆਪਣੇ ਸਾਥੀਆਂ ਦਾ, ਆਪਣੇ ਭਰਾਵਾਂ ਦੀ ਮਦਦ ਕਰਨਾ ਸਾਡਾ ਫਰਜ਼ ਹੈ। ਪਰ ਜੇ ਇੱਥੇ ਹੀ ਐਕਸਰੇ ਹੁੰਦਾ ਹੋਵੇ ਰਾਤ ਦੇ ਵੇਲੇ ਤਾਂ ਇਲਾਜ ਕਰਨਾ ਸੌਖਾ। ਹੁਣ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ, ਰੱਬ ਨਾ ਕਰੇ ਕਿ ਇੱਥੇ ਕੋਈ ਹੋਰ ਐਮਰਜੈਂਸੀ ਆ ਜਾਂਦੀ ਹੈ, ਕਿਉਂਕਿ ਬੜੇ ਹਾਦਸੇ ਹੁੰਦੇ ਆਏ ਦਿਨ, ਤਾਂ ਇਹ ਜਿਹੜੇ ਇੱਥੇ ਡਾਕਟਰ ਬੈਠੇ ਆ, ਇਹ ਟੈਕਲ ਕਿਵੇਂ ਕਰਨਗੇ ਸਿਚੁਏਸ਼ਨ ਨੂੰ? ਮੰਨ ਲਓ ਕਿਸੇ ਦੇ ਸਿਰ ਤੇ ਸੱਟ ਲੱਗੀ, ਇੱਥੇ ਪੇਸ਼ੈਂਟ ਆ ਜਾਂਦਾ, ਉਹਦਾ ਕੀ ਐਕਸਰੇ ਕਰਾਉਣ, ਸੀਟੀ ਸਕੈਨ ਕਰਾਉਣ ਬਾਹਰ ਭੇਜਣਗੇ ਜਾਂ ਫਿਰ ਸਿੱਧਾ ਰੈਫਰ ਕਰ ਦੇਣਗੇ? ਡਾਕਟਰਾਂ ਦਾ ਕਸੂਰ ਨਹੀਂ ਹੈ, ਪ੍ਰਸ਼ਾਸਨ ਦਾ ਔਰ ਜਿਹੜੇ ਮੌਜੂਦਾ ਸਰਕਾਰ ਆ ਉਹਨਾਂ ਨੂੰ ਇਹ ਸਵਾਲ ਹੈ ਬਹੁਤ ਵੱਡਾ ਕਿ ਇੱਥੇ ਪੂਰੇ ਸਹੂਲਤ, ਪੂਰੇ ਸਾਧਨ ਕਿਉਂ ਨਹੀਂ ਆ, ਪੂਰੀ ਮਸ਼ੀਨਰੀ ਕਿਉਂ ਨਹੀਂ ਆ? ਇਹ ਵੱਡੇ ਸਵਾਲ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਔਰ ਬੇਹੱਦ ਦਰਦਨਾਕ ਤਸਵੀਰਾਂ ਨੇ, ਬੇਹੱਦ ਮਨ ਨੂੰ ਭਾਵੁਕ ਕਰਨ ਵਾਲੀਆਂ ਤਸਵੀਰਾਂ, ਕਿਉਂਕਿ ਤਿੰਨੇ ਨੌਜਵਾਨ ਜਿਹੜੇ ਉਹ ਤੜਪਦੇ ਪਏ ਆ। ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਔਰ ਤੁਸੀਂ ਵੀਡੀਓ ਸ਼ੇਅਰ ਕਰਕੇ ਕੋਸ਼ਿਸ਼ ਕਰਨੀ ਹੈ ਤਾਂ ਜੋ ਪ੍ਰਸ਼ਾਸਨ, ਸਰਕਾਰਾਂ ਇਹ ਜਾਗਣ। ਸਾਥੀਓ, ਮੈਡੀਕਲ ਆਫੀਸਰ ਡਾਕਟਰ ਗਗਨਪ੍ਰੀਤ ਸਿੰਘ ਸਾਡੇ ਨਾਲ ਹੈ। ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਤਿੰਨ ਲਿਆਂਦੇ ਗਏ ਆ, ਲੱਤਾਂ 'ਚ ਫ੍ਰੈਕਚਰ ਹੈ ਉਹਨਾਂ ਦੇ?
ਹਾਂਜੀ, ਤਿੰਨਾਂ ਦੇ।
ਇਹ ਹੁਣ ਸਟੇਬਲ ਨੇ ਜੀ?
ਹਾਂਜੀ, ਪੇਸ਼ੈਂਟ ਸਟੇਬਲ ਨੇ।
ਜੀ ਅੱਛਾ, ਐਕਸਰੇ ਕਰਾਉਣ ਲਈ ਬਾਹਰ ਜਾਣਾ ਪਿਆ, ਉਹਦਾ ਕਾਰਨ ਕੀ ਤੁਸੀਂ ਦੱਸ ਸਕਦੇ ਹੋ ਜੀ?
ਸਟਾਫ ਦੀ ਕਮੀ ਹੈ। ਇਹ ਐਕਸਰੇ 9 ਤੋਂ 3, ਹਾਂਜੀ, ਹੁੰਦੀ ਹੈ।
ਮਸ਼ੀਨ ਹੈਗੀ। ਜੇ ਮੰਨ ਲਓ ਕਿਸੇ ਦੇ ਸਰ ਸਿਰ ਤੇ ਸੱਟ ਲੱਗੀ ਹੋਵੇ, ਫਿਰ ਸੀਟੀ ਸਕੈਨ ਇੱਥੇ 9 ਤੋਂ 3 ਹੀ ਹੁੰਦੀ ਹੈ?
ਨਹੀਂ, ਸੀਟੀ ਸਕੈਨ 24 ਆਵਰਸ ਹੈ।
ਸੀਟੀ ਸਕੈਨ 24 ਆਵਰ ਹੈ। ਤੇ ਮੈਂ ਇੱਕ ਤੁਹਾਡੀ ਸ਼ਲਾਘਾ ਵੀ ਕਰਨਾ ਚਾਹੁੰਦਾ, ਤੁਹਾਡੀ ਤੇ ਤੁਹਾਡੀ ਟੀਮ ਦੀ, ਕਿਉਂਕਿ ਮੈਨੂੰ ਪਤਾ ਲੱਗਾ ਕਿ ਇਹ ਐਮਰਜੈਂਸੀ ਜਿਹੜੀ ਆਈ ਹੈ, ਉਹ ਤੋਂ ਪਹਿਲਾਂ ਵੀ ਇੱਕ ਐਮਰਜੈਂਸੀ ਆਈ ਸੀ, ਕਿਉਂਕਿ ਲੰਗੜੋਏ ਹਾਦਸਾ ਹੋਇਆ ਸੀ ਬੜਾ ਭਿਆਨਕ, ਔਰ ਬਾਅਦ ਚ ਵੀ ਹੋਰ ਪੇਸ਼ੈਂਟ ਆ ਰਹੇ ਆ। ਚਲੋ ਤੁਹਾਡੀ ਤਾਰੀਫ ਹੈ, ਮੈਨੂੰ ਲੱਗਦਾ ਥੋੜੀ ਸਾਧਨਾਂ ਦੀ ਕਮੀ, ਲੇਕਿਨ ਤੁਹਾਡੇ ਜਜ਼ਬੇ 'ਚ ਕੋਈ ਕਮੀ ਨਹੀਂ।
ਹਾਂਜੀ ਹਾਂਜੀ।
ਜੀ, ਬਹੁਤ ਸ਼ੁਕਰੀਆ।
ਓਕੇ।
ਸਾਥੀਓ, ਹੁਣ ਜਿਹੜੇ ਤਿੰਨੇ ਪੇਸ਼ੈਂਟਸ ਆ, ਉਹਨਾਂ ਦਾ ਐਕਸਰੇ ਕਰਾਉਣ ਲਈ ਅਸੀਂ ਲਿਵਾਸਾ ਹਸਪੀਟਲ ਜਾ ਰਹੇ ਹਾਂ ਔਰ ਇੱਥੇ ਕੋਈ ਵੀ ਐਂਬੂਲੈਂਸ ਅਵੇਲੇਬਲ ਨਹੀਂ ਹੈਗੀ ਹਸਪੀਟਲ ਦੇ ਅੰਦਰ ਸਰਕਾਰੀ। ਪ੍ਰਾਈਵੇਟ ਜਿਹੜੀਆਂ ਦੋ ਐਂਬੂਲੈਂਸ ਹੈ, ਇੱਕ ਆਵਾਜ਼ ਸੰਸਥਾ ਦੀ, ਇੱਕ ਹੋਰ ਮੁੰਡੇ ਨੂੰ ਬੁਲਾਇਆ ਤੇ ਇਹਨਾਂ ਨੂੰ ਲਿਵਾਸਾ ਹਸਪੀਟਲ ਵਿਖੇ ਲੈ ਕੇ ਜਾ ਰਹੇ ਆ। ਤਾਂ ਸਵਾਲ ਇਹੀ ਹੈ ਕਿ ਜੇ ਕੋਈ ਐਮਰਜੈਂਸੀ ਪੈ ਜਾਂਦੀ ਹੈ, ਰੱਬ ਨਾ ਕਰੇ ਕਿਸੇ ਦੇ ਸਿਰ ਤੇ ਸੱਟ ਲੱਗੀ, ਕੋਈ ਪੇਸ਼ੈਂਟ ਆ ਜਾਂਦਾ, ਤੇ ਕੀ ਉਹਨੂੰ ਵੀ ਇਸੇ ਤਰੀਕੇ ਬਾਹਰ ਭੇਜਿਆ ਜਾਵੇਗਾ? ਤੇ ਬਹੁਤ ਸਾਰੇ ਸਵਾਲ ਨੇ ਵੀ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ। ਔਰ ਇਸ ਤੋਂ ਅਗਲੀ ਗੱਲ ਇਹ ਹੈ ਕਿ ਜਿਹੜੀ ਗੱਡੀ ਆ, ਉਹਦਾ ਅਸੀਂ ਪਤਾ ਕਰਾ ਲਿਆ, ਉਹਦਾ ਨੰਬਰ PB10CQ0223 number ਹੈ ਔਰ ਰਾਹੋਂ ਤੋਂ ਨਿਕਲ ਕੇ ਗਈ ਹੈ ਔਰ ਬਹੁਤ ਜਲਦੀ ਉਹਨੂੰ ਟਰੇਸ ਕਰ ਲਾਂਗੇ। ਦੇਖੋ, ਹਾਦਸਾ ਕੋਈ ਜਾਣ ਕੇ ਨਹੀਂ ਕਰਦਾ, ਪਰ ਜੇ ਹਾਦਸਾ ਹੋ ਗਿਆ, ਰੁਕਣਾ ਤਾਂ ਚਾਹੀਦਾ। ਤਾਂ ਉਹ ਬੰਦਾ ਰੁਕਿਆ ਨਹੀਂ ਕਹਿੰਦੇ। ਔਰ ਇਹ ਮੁੰਡੇ ਜਿਹੜੇ ਫੱਟੜ ਹੋਏ, ਇਹਨਾਂ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਕਿ ਅਸੀਂ ਆਪਣੀ ਸਾਈਡ ਤੇ ਸੀਗੇ ਤੇ ਉਹਨੇ ਸਾਨੂੰ ਰੌਂਦ ਦਿੱਤਾ ਔਰ ਉਸ ਤੋਂ ਬਾਅਦ ਉਹ ਉੱਥੋਂ 9 ਤੋਂ 11 ਹੋ ਗਏ, ਰਫੂ ਚੱਕਰ ਹੋ ਗਏ, ਗੱਡੀ ਭਜਾ ਕੇ ਲੈ ਗਏ। ਤਾਂ ਹੁਣ ਅਸੀਂ ਲਿਵਾਸਾ ਹਸਪੀਟਲ ਜਾ ਰਹੇ ਹਾਂ ਤੇ ਇਹਨਾਂ ਦੇ ਉੱਥੋਂ ਐਕਸਰੇ ਕਰਾ ਕੇ ਫਿਰ ਵਾਪਸ ਸਰਕਾਰੀ ਹਸਪੀਟਲ ਵਿਖੇ। ਤਾਂ ਸਾਥੀਓ, ਆਹ ਤਸਵੀਰਾਂ ਤੁਹਾਨੂੰ ਲਿਵਾਸਾ ਹਸਪੀਟਲ ਦੇ ਬਿਲਿੰਗ ਕਾਊਂਟਰ ਤੋਂ ਦਿਖਾ ਰਹੇ ਹਾਂ। ਔਰ ਇੱਕ ਤਰੀਕੇ ਜਦੋਂ ਤੁਸੀਂ ਹਸਪੀਟਲ ਸ਼ਿਫਟ ਕਰਦੇ ਆ, ਚਾਹੇ ਤੁਸੀਂ ਐਕਸਰੇ ਹੀ ਕਰਾਉਣ ਕਿਉਂ ਨਾ ਆਏ ਹੋਵੋ, ਖੱਜਲ ਖੁਆਰੀ ਵੱਧ ਜਾਂਦੀ, ਕਿਉਂਕਿ ਹੁਣ ਪਿਛਲੇ ਹਸਪੀਟਲ ਕੀ ਇਲਾਜ ਹੋਇਆ ਜਾਂ ਮੋਹਰੇ ਕੀ ਉਹ ਕਰਾਉਣਾ ਚਾਹੁੰਦੇ, ਐਕਸਰੇ ਅੰਦਰ ਕੀ ਚੈੱਕ ਕਰਨਾ ਚਾਹੁੰਦੇ, ਉਹ ਸਾਰੀ ਡਿਟੇਲ ਜਿਹੜੀ ਹੈ ਦੁਬਾਰਤੀ ਮੈਡੀਕਲ ਆਫੀਸਰ ਜਿਹੜੇ ਆ ਉਹਨਾਂ ਤੋਂ ਅਸੀਂ ਪੁੱਛ ਰਹੇ ਹਾਂ ਤੇ ਲਿਖ ਰਹੇ ਹਾਂ। ਔਰ ਉਹਨਾਂ ਦਾ ਧੰਨਵਾਦ ਹੈ, ਮੈਡੀਕਲ ਆਫੀਸਰ ਜਿਹੜੇ ਡਾਕਟਰ ਆ, ਉਹਨਾਂ ਨੇ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਔਰ ਇੱਥੇ ਡਿਟੇਲ ਫਿਰ ਤੋਂ ਦੁਬਾਰਤੀ ਲਿਖ ਕੇ ਦਿੱਤੀ ਗਈ ਹੈ। ਔਰ ਨਾਲ ਦੀ ਨਾਲ ਮੈਂ ਜਿਹੜਾ ਧੰਨਵਾਦ ਹੈ ਇੱਥੋਂ ਦੇ ਸਟਾਫ ਦਾ ਵੀ ਕਰਨਾ ਚਾਹੁੰਦਾ, ਲਿਵਾਸਾ ਹਸਪੀਟਲ ਦਾ, ਸਰਕਾਰੀ ਹਸਪੀਟਲ ਦੇ ਸਟਾਫ ਦਾ ਤਾਂ ਧੰਨਵਾਦ ਹੈ, ਪਰ ਲਿਵਾਸਾ ਹਸਪੀਟਲ ਤੋਂ ਹੇਮਤ ਜੀ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਐਮਰਜੈਂਸੀ ਦੇਖਦੇ ਹੋਏ ਸਾਡੀ ਸਪੋਰਟ ਕੀਤੀ ਔਰ ਸਾਨੂੰ ਡਿਸਕਾਊਂਟ ਜਿਹੜਾ ਆ ਉਹ ਦਵਾਇਆ ਆ, ਤੇ ਉਹਨਾਂ ਦਾ ਵੀ ਧੰਨਵਾਦ ਹੈ।
ਤਾਂ ਸਾਥੀਓ, ਇਸ accident ਮਾਮਲੇ ਵਿੱਚ ਅੱਜ ਦੂਜਾ ਦਿਨ ਸ਼ੁਰੂ ਹੋ ਗਿਆ। ਮਾੜੀ ਖਬਰ ਇਹ ਹੈ ਕਿ ਜਿਹੜਾ ਨੰਬਰ ਸਾਨੂੰ ਮਿਲਿਆ ਸੀ, ਉਹਨੂੰ ਟਰੇਸ ਕੀਤਾ ਤਾਂ ਪਤਾ ਲੱਗਿਆ ਉਹ ਨੰਬਰ ਗੱਡੀ ਦਾ ਨਹੀਂ, ਮੋਟਰਸਾਈਕਲ ਦਾ, ਬੁਲਟ ਮੋਟਰਸਾਈਕਲ ਦਾ। ਪਰ ਚੰਗੀ ਗੱਲ ਇਹ ਹੈ ਕਿ ਇੱਥੋਂ ਦਾ ਜਿਹੜਾ ਸਟਾਫ ਹੈ, ਐਸਐਮਓ ਸਾਹਿਬ ਨੇ, ਬਿੱਟੂ ਸਾਹਿਬ, ਉਹ ਬਹੁਤ ਸਾਥ ਦੇ ਰਹੇ ਨੇ ਔਰ ਡਾਕਟਰ ਜਿਹੜੇ ਆਰਥੋ ਦੇ ਦੋਨੋਂ ਬੜੇ ਕਾਬਿਲ ਨੇ। ਸਟਾਫ ਬਹੁਤ ਕੋਆਪਰੇਟਿਵ ਹੈ ਔਰ ਸਾਨੂੰ ਮੰਗਲਵਾਰ ਦਾ ਟਾਈਮ ਦਿੱਤਾ ਗਿਆ ਜਿਹੜਾ ਆਪਰੇਟ ਦਾ। ਔਰ ਜਿਹੜੇ ਡਾਕਟਰ ਹੈ ਉਹਨਾਂ ਬਾਰੇ ਜਿੰਨੀ ਅਸੀਂ ਜਾਣਕਾਰੀ ਇਕੱਠੀ ਕੀਤੀ ਹੈ ਕਿ ਬਹੁਤ ਅੱਛੇ ਨੇ, ਕਾਬਿਲ ਨੇ। ਐਸਐਮਓ ਬਿੱਟੂ ਜੀ ਨੇ ਬੜਾ ਸਾਥ ਦਿੱਤਾ। ਪਰ ਸਵਾਲ ਇਹੀ ਹੈ ਕਿ ਜਿਹੜੀ ਕਮੀਆਂ ਪੇਸ਼ੀਆਂ ਹੈਗੀਆਂ ਉਹ ਹੈਗੀਆਂ ਕਿ ਇੱਥੇ ਐਕਸਰੇ ਜਿਹੜੇ ਸਿਰਫ 3 ਵਜੇ ਤੱਕ ਹੁੰਦੇ, ਲੈਬੋਰਟਰੀ 3 ਵਜੇ ਤੱਕ ਹੁੰਦੀ ਆ, ਐਮਰਜੈਂਸੀ ਤੇ ਜਿਹੜੀ ਉਹ ਬਾਅਦ ਚ ਵੀ ਆਉਂਦੀ ਹੈ। ਐਮਰਜੈਂਸੀ ਦਾ ਕੋਈ ਟਾਈਮ ਪੀਰੀਅਡ ਨਹੀਂ ਹੁੰਦਾ ਕਿ 10 ਤੋਂ 3 ਵਜੇ ਤੱਕ ਹੀ ਆਉਣੀ ਆ। ਐਮਰਜੈਂਸੀ 24 ਘੰਟੇ 'ਚ ਕਦੀ ਵੀ ਆ ਸਕਦੀ ਆ। ਤਾਂ ਪ੍ਰਸ਼ਾਸਨ ਨੂੰ, ਸਿਵਲ ਸਰਜਨ ਸਾਹਿਬ ਨੂੰ ਇਹ ਬੇਨਤੀ ਹੈ ਕਿ ਐਮਰਜੈਂਸੀ ਸੇਵਾਵਾਂ ਦਾ ਮਤਲਬ ਕੀ ਹੁੰਦਾ ਕਿ 24 ਘੰਟੇ ਸੇਵਾਵਾਂ ਮਿਲ ਰਹੀਆਂ। ਉਸ ਚੀਜ਼ ਨੂੰ ਦੇਖਦੇ ਹੋਏ, ਨਾਜ਼ੁਕਤਾ ਨੂੰ ਦੇਖਦੇ ਹੋਏ, ਜਿਹੜੀ ਐਮਰਜੈਂਸੀ ਸੇਵਾਵਾਂ, ਚਾਹੇ ਲੈਬੋਰਟਰੀ ਦੀ ਗੱਲ ਕਰੀਏ, ਚਾਹੇ ਐਕਸਰੇ ਦੀ ਗੱਲ ਕਰੀਏ, ਚਾਹੇ ਹੋਰ ਜਿਹੜੀਆਂ ਵੀ ਸੇਵਾਵਾਂ ਜੋ ਟਰੋਮਾ 'ਚ ਚਾਹੀਦੀਆਂ ਹੁੰਦੀਆਂ, ਉਹ 24 ਘੰਟੇ ਅਵੇਲੇਬਲ ਹੋਣੀਆਂ ਚਾਹੀਦੀਆਂ, 24 ਘੰਟੇ ਸਰਵਿਸਿਜ਼ ਮਿਲਣੀਆਂ ਚਾਹੀਦੀਆਂ। ਇਹ ਬੇਨਤੀ ਹੈ। ਬਾਕੀ ਜਿਹੜਾ ਕਾਰ ਚਾਲਕ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਜੀ ਕਿ ਰੋਂਗ ਸਾਈਡ ਤੇ ਉਹ ਓਵਰ ਸਪੀਡ ਆ ਰਿਹਾ ਸੀਗਾ, ਟੋਇਆ ਸੀ ਮੂਹਰੇ, ਸ਼ਾਇਦ ਟੋਏ ਕਰਕੇ ਉਹਨੇ ਗੱਡੀ ਜਦੋਂ ਓਵਰਟੇਕ ਕੀਤੀ ਹੈ, ਬਿਲਕੁਲ ਨਹੀਂ ਦੇਖਿਆ ਮੂਹਰੇ ਜਿਹੜੇ ਤਿੰਨ ਨੌਜਵਾਨ ਆ ਰਹੇ ਆ, ਉਹਨਾਂ ਨੂੰ ਦਰੜ ਕੇ ਰੱਖਦਾ। ਹੁਣ ਇੱਕ ਸਵਾਲ ਇਹ ਵੀ ਸਾਹਮਣੇ ਆਉਂਦਾ ਕਿ ਤਿੰਨ ਜਾਣੇ ਕਿਉਂ ਆ? ਜਦੋਂ ਹੁਣ ਇੱਥੇ ਪੁਲਿਸ ਅਫਸਰਾਂ ਨੂੰ ਬਿਆਨ ਦਿੱਤੇ ਆ, ਮੁੰਡਿਆਂ ਨੇ ਦੱਸਿਆ ਕਿ ਜਿਹੜਾ ਲੜਕਾ ਮੂਹਰੇ ਮੋਟਰਸਾਈਕਲ ਚਲਾ ਰਿਹਾ ਸੀ, ਉਹਨੂੰ ਕਾਲ ਆਉਂਦੀ ਉਹਦੇ ਦੋਸਤ ਦੀ ਕਿ ਉਹਦੀ ਸਿਹਤ ਖਰਾਬ ਹੈ, ਡਾਕਟਰ ਕੋਲ ਜਾਣਾ, ਬੁਖਾਰ ਵਗੈਰਾ ਸੀ, ਤਾਂ ਉਹ ਆਪਣੇ ਇੱਕ ਸਾਥੀ ਨੂੰ ਨਾਲ ਲੈ ਕੇ ਆ ਕਿ ਤੂੰ ਉਹਨੂੰ ਫੜ ਲਈ ਤੇ ਆਪਾਂ ਨੂੰ ਹਸਪੀਟਲ ਲੈ ਜਾਈਏ। ਉਹ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਸੀਗੇ ਤਾਂ ਆਪਾਂ ਇਹ ਪਤਾ ਨਹੀਂ ਸੀ ਕਿ ਰਸਤੇ ਵਿੱਚ ਸਾਡੇ ਨਾਲ ਹਾਦਸਾ ਹੋ ਜਾਣਾ ਵੀ ਤਿੰਨਾਂ ਨੂੰ ਹਸਪੀਟਲ ਜਾਣਾ ਪੈਣਾ ਔਰ ਤਿੰਨੇ ਹੁਣ ਐਡਮਿਟ ਆ। ਸੋ ਇਹ ਬੇਨਤੀ ਜਿਹੜੀ ਆ, ਪੂਰੀ ਇਹ ਖਬਰ ਦੀ ਜਿਹੜੀ ਗੱਲਬਾਤ ਹੈ ਤੁਹਾਡੇ ਤੱਕ ਪਹੁੰਚਾਣੀ ਸੀ। ਸੁਰੱਖਿਅਤ ਰਹੋ, ਸਾਵਧਾਨ ਰਹੋ, ਆਪਣੇ ਵਾਲੇ ਟਰੈਕ ਤੇ ਚੱਲੋ ਔਰ ਭਰਾਵਾ ਸਲੋ ਸਪੀਡ ਤੇ ਚੱਲੋ, ਕਿਉਂਕਿ ਪਤਾ ਨਹੀਂ ਇੱਥੇ ਕਿਹੜਾ ਦੂਜੇ ਟਰੈਕ 'ਚ ਖਾਧੀ ਪੀਤੀ ਚੀਜ਼ ਆਪਾਂ ਜਾਂ ਓਵਰ ਸਪੀਡ, ਵੈਸੇ ਹੀ ਕਈਆਂ ਨੂੰ ਨਸ਼ਾ ਹੁੰਦਾ ਗੱਡੀ ਤੇਜ਼ ਚਲਾਉਣ ਦਾ, ਤੁਹਾਨੂੰ ਕਿਤੇ ਦਰੜ ਕੇ ਨਾ ਰੱਖ ਦੇ, ਤਾਂ ਆਪਣਾ ਬਚਾਅ ਕਰੋ।